ਹਾਂਜੀ ਦੋਸਤੋ, YouTube ਤੇ Shyam Lal Dairy Farm channel ਦੇਖਣ ਵਾਲੇ ਸਾਰੇ ਵੀਰਾਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਚਿੱਚੜਾਂ ਦੇ। ਪਸ਼ੂ ਪਾਲਕ ਵੀਰ ਜੋ ਪਸ਼ੂ ਪਾਲਦੇ ਨੇ, ਚਿੱਚੜਾਂ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ। ਇਹ ਜਿਹੜਾ ਯੰਤਰ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਆਪਣੇ ਚਿੱਚੜ ਖਤਮ ਹੋ ਜਾਂਦੇ ਨੇ। ਹੋਰ ਕਿਸੇ ਵੀ ਦਵਾਈ ਕਾਰਨ, ਟੀਕੇ ਕਾਰਨ ਚਿੱਚੜ ਜੜ੍ਹ ਤੋਂ ਖਤਮ ਨਹੀਂ ਹੁੰਦਾ। ਆਓ ਆਪਾਂ ਤੁਹਾਨੂੰ ਪੂਰੀ ਨੌਲੇਜ ਦੇਵਾਂਗੇ ਚਿੱਚੜਾਂ ਬਾਰੇ। ਇਹ ਤੁਸੀਂ ਦੇਖ ਸਕਦੇ ਹੋ, ਇੱਕ ਚਿੱਚੜ ਤੋਂ 300-400 ਆਂਡਾ ਬਣ ਜਾਂਦਾ, ਇੰਨਾ ਬਰੀਕ ਜਿੰਨਾ ਪਿੱਸੂ ਹੁੰਦਾ। ਕਈ ਵਾਰ ਤਾਂ ਸਾਡੇ ਸਾਫ਼ ਕੱਪੜਿਆਂ 'ਤੇ ਵੀ ਚੜ੍ਹ ਜਾਂਦੇ ਨੇ, ਪਤਾ ਨਹੀਂ ਲੱਗਦੇ। ਦੂਜੇ ਕੱਪੜਿਆਂ 'ਤੇ ਜੇ ਚਿੱਟੇ ਕੱਪੜੇ ਹੋਣ ਤਾਂ ਆਪਾਂ ਨੂੰ ਪਤਾ ਲੱਗੂਗਾ, ਜਿਵੇਂ ਪਿੱਸੂ ਹੁੰਦੇ ਨੇ। ਪਿੱਸੂ ਜਿੱਥੇ ਵੀ ਆਪਾਂ ਖਹਿੰਦੇ ਹਾਂ ਖੁਰਲੀਆਂ ਨਾਲ, ਜਿੱਥੇ ਵੀ ਇਹ ਹੁੰਦੇ ਨੇ ਤਾਂ ਸਾਡੇ ਵੀ ਕੱਪੜਿਆਂ 'ਤੇ ਚੜ੍ਹ ਜਾਂਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਜਿਹੜਾ ਬਰੀਕ ਬੱਚ ਹੈ, ਇਹ ਇੱਕ ਚਿੱਚੜ ਤੋਂ 200-300 ਬੱਚਾ ਤਿਆਰ ਹੋ ਜਾਂਦਾ। ਜੇ ਇੱਕ ਵੀ ਚਿੱਚੜ ਆਪਣਾ ਮੋਟਾ ਜਾਂ ਕਿਸੇ ਬਿੱਲ 'ਚ ਰਹਿ ਗਿਆ ਤਾਂ ਉਹਨੇ ਟਾਈਮ ਆਉਣ ਦੇ ਉੱਤੇ, ਜਿਵੇਂ ਬਰਸਾਤ ਦਾ ਆਉਂਦਾ, ਆਪਣਾ ਇੱਧਰੋਂ ਚੇਤ ਆਉਂਦਾ, ਸਾਉਣ ਆਉਂਦਾ, ਤਾਂ ਉਦੋਂ ਇਹ ਬਹੁਤ ਜ਼ਿਆਦਾ ਇਸ ਲੋਟ ਆਂਡੇ ਦਿੰਦੇ ਨੇ। ਇਹ ਆਂਡੇ ਫਿਰ ਅੱਗੇ ਡੰਗਰਾਂ 'ਤੇ ਚੜ੍ਹ ਕੇ ਮੋਟੇ ਮੋਟੇ ਚਿੱਚੜਾਂ ਨਾਲ ਸਾਡੇ ਡੰਗਰ ਭਰ ਜਾਂਦੇ ਨੇ। ਇਹ ਬਹੁਤ ਵੱਡੀ ਸਮੱਸਿਆ ਇਹ ਚਿੱਚੜਾਂ ਦੀ। ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਆਪਾਂ ਬਿੱਲਾਂ ਦੇ ਵਿੱਚੋਂ ਚਿੱਚੜ ਮਾਰ ਸਕਦੇ ਹਾਂ। ਜੇ ਆਪਾਂ ਟੀਕਾ ਲਾਵਾਂਗੇ ਤਾਂ ਪਸ਼ੂਆਂ ਦੇ ਜਿਹੜਾ ਸਰੀਰ 'ਤੇ ਹੁੰਦਾ ਉਹ ਮਰ ਜਾਂਦੇ ਨੇ ਅਤੇ 3-4 ਦਿਨਾਂ ਬਾਅਦ ਟੀਕੇ ਦਾ ਅਸਰ ਖਤਮ ਹੋ ਜਾਂਦਾ, ਚਿੱਚੜ ਜੜ੍ਹਾਂ ਤੋਂ ਸਾਡੇ ਫੇਰ ਚੜ੍ਹ ਜਾਂਦੇ ਨੇ। ਜਿੰਨਾ ਤੱਕ ਅਸੀਂ ਜੜ੍ਹਾਂ 'ਚੋਂ ਖਤਮ ਨਹੀਂ ਕਰਦੇ ਇਹਨਾਂ ਦੇ ਆਂਡਿਆਂ ਨੂੰ, ਕੋਈ ਵੀ ਦਵਾਈ ਵਿੱਚ ਅਸਰ ਨਹੀਂ ਕਰਦੀ। ਜਿੱਦਾਂ ਇਸ ਤਰ੍ਹਾਂ ਆਪਾਂ ਲਵੇ ਲਵੇ ਬਿੱਲਾਂ ਦੇ ਆਪਾਂ ਅੱਗ ਫੇਰਾਂਗੇ, ਇਹਦੇ ਨਾਲ ਆਪਣਾ ਕਿੱਲੋ 1.5 ਕਿੱਲੋ ਗੈਸ ਲੱਗਦਾ ਨਹੀਂ ਹੈਗਾ ਅਤੇ ਚਿੱਚੜਾਂ ਦਾ ਬਿਲਕੁਲ ਸਫਾਇਆ ਹੋ ਜਾਂਦਾ। ਬਿੱਲਾਂ ਦੇ ਵਿੱਚ ਬਹੁਤ ਜ਼ਿਆਦਾ ਆਂਡੇ ਹੁੰਦੇ ਨੇ ਇਹਨਾਂ ਦੇ। ਕੋਈ ਵੀ ਇੱਟਾਂ ਜਾਂ ਗੋਹਾ ਪਾਥੀ ਲਵੇ ਨਹੀਂ ਰੱਖਣੀ ਚਾਹੀਦੀ, ਉਹਦੇ ਥੱਲੇ ਵੜ ਕੇ ਚਿੱਚੜ ਆਂਡੇ ਦੇ ਦਿੰਦੇ ਨੇ। ਫਿਰ ਉਹੀ ਬੱਚੇ ਜਿਵੇਂ ਕੀੜੀਆਂ ਲਾਈਨ ਬਣਾ ਕੇ ਚੱਲਦੀਆਂ ਨੇ, ਇਸ ਲੋਟ ਸਾਡੇ ਡੰਗਰਾਂ ਦੇ ਉੱਤੇ ਚੜ੍ਹਦੇ ਨੇ, ਤਾਂ ਡੰਗਰਾਂ ਦੇ ਵਿੱਚ ਖੂਨ ਦੀ ਘਾਟ ਹੋ ਜਾਂਦੀ ਹੈ, ਕਮਜ਼ੋਰੀ ਹੋ ਜਾਂਦੀ ਹੈ, ਖੁਰਕ ਹੋ ਜਾਂਦੀ ਹੈ, ਬਹੁਤ ਤਰ੍ਹਾਂ ਦੀ ਸਮੱਸਿਆ ਚਿੱਚੜਾਂ ਨਾਲ। ਦੇਖਣ ਨੂੰ ਵੀ ਸੋਹਣੇ ਨਹੀਂ ਲੱਗਦੇ ਸਰੀਰ ਦੇ ਉੱਤੇ, ਹਰ ਕੋਈ ਕਹਿੰਦਾ ਚਿੱਚੜ ਲੱਗੇ ਹੋਏ ਨੇਗੇ। ਇਸ ਤਰ੍ਹਾਂ ਸਾਨੂੰ ਬਹੁਤ ਪਰੇਸ਼ਾਨ ਕਰਦੇ ਨੇ ਇਹ। ਇਹ ਬਹੁਤ ਸਹੀ ਸਮੱਸਿਆ ਦਾ ਹੱਲ ਲੱਗਿਆ ਮੈਨੂੰ, ਕਿਉਂਕਿ ਡੰਗਰਾਂ 'ਤੇ ਤਾਂ ਆਪਦੇ ਆਪ ਖਤਮ ਹੋ ਜਾਣਗੇ ਜੇ ਜੜ੍ਹ 'ਚੋਂ ਖਤਮ ਹੋ ਜਾਣਗੇ। ਜੇ ਅਸੀਂ ਹਫ਼ਤੇ ਬਾਅਦ ਫੇਰਦੇ ਰਹੀਏ ਇਸ ਤਰ੍ਹਾਂ, ਤਾਂ ਜਿੰਨਾ ਵੀ ਬਚ ਹੋਊਗਾ ਸਾਰਾ ਖਤਮ ਹੋ ਜਾਊਗਾ। ਇਸ ਤਰ੍ਹਾਂ ਸਾਡੇ ਡੰਗਰਾਂ ਦੇ ਵਿੱਚੋਂ ਬਿਲਕੁਲ ਸਫਾਇਆ ਹੋ ਸਕਦਾ ਇਹਨਾਂ ਦਾ। ਇਹ ਅੱਗੇ ਦੀ ਅੱਗੇ ਬੱਚੇ ਬਣਦੇ ਨੇ, ਇਹ ਐ ਨਹੀਂ ਵੀ ਕੋਈ ਪਸੀਨੇ ਨਾਲ ਜਾਂ ਹੋਰ ਬਣਦੇ ਨੇ। ਜੇ ਇੱਕ ਵਾਰ ਖਤਮ ਹੋ ਜਾਣ ਤਾਂ ਸਾਡੇ ਡੰਗਰਾਂ ਦੇ ਚਿੱਚੜ ਨਹੀਂ ਲੱਗਦੇ।
ਤੇ ਆਪਾਂ ਜੇ ਖਰੀਦ ਕੇ ਲੈ ਕੇ ਆਵਾਂਗੇ ਡੰਗਰ, ਜੇ ਉਹਦੇ ਚਾਰ ਚਿੱਚੜ ਵੀ ਹੋਣਗੇ, ਉਹ ਸਾਡੇ ਘਰੇ ਆ ਕੇ ਡਿੱਗੇ ਤਾਂ ਸਾਡੇ ਸਾਰੇ ਡੰਗਰਾਂ ਦੇ ਚਿੱਚੜ ਹੋ ਜਾਣਗੇ। ਇਸ ਲੋਟ ਬਿੱਲਾਂ ਦੇ ਵਿੱਚ ਤੇ ਲਵੇ ਜਿੱਥੇ ਵੀ ਅੜਤਲ ਹੁੰਦੀ ਹੈ, ਉੱਥੇ ਇਹ ਆਂਡੇ ਦਿੰਦੇ ਨੇ। ਇੱਕ ਚਿੱਚੜ 200-300 ਆਂਡਾ ਦਿੰਦਾ, ਬਰੀਕ ਬਿਲਕੁਲ ਜਿਵੇਂ ਪਿੱਸੂ ਹੁੰਦੇ ਨੇ। ਇਹਦੇ ਨਾਲ ਸਾਰੇ ਇਹ ਸੜ ਜਾਂਦੇ ਨੇ। ਖੁਰਲੀ ਦੇ ਥੱਲੇ ਜਿਹੜੀਆਂ ਬਿਰਲਾਂ ਹੁੰਦੀਆਂ ਨੇ ਜਾਂ ਪਿੱਛੇ ਹੁੰਦੀਆਂ ਨੇ, ਉੱਥੇ ਉੱਥੇ ਫੇਰਦੇ ਇਹਨੂੰ ਅੱਗ ਨੂੰ। ਇਸ ਲੋਟ ਇਹਨਾਂ ਦਾ ਖਾਤਮਾ ਚਿੱਚੜਾਂ ਦਾ ਹੋ ਜਾਂਦਾ।
ਪਿੱਛੇ ਪਿੱਛੇ ਹੋ ਜਾ, ਪਿੱਛੇ ਉਹ ਉੱਥੇ।
ਸੋ ਆਪਣੀ ਜਿਹੜੀ ਇਹ ਕਿਰਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਸ ਲੋਟ ਜਿਹੜੇ ਜਿੱਥੇ ਵੀ ਸਾਨੂੰ ਲੱਗੇ ਵੀ ਚਿੱਚੜ ਹੈਗੇ ਨੇ ਬਿਰਲਾਂ ਦੇ ਵਿੱਚ, ਸਮਾਰ ਕੇ ਉਹਦੇ ਲਵੇ ਇਹਦੀ ਸੇਕ ਲਾ ਦੇਣਾ ਚਾਹੀਦਾ। ਜਿੰਨਾ ਤੱਕ ਅਸੀਂ ਜੜ੍ਹੋਂ ਖਤਮ ਨਹੀਂ ਕਰਾਂਗੇ ਇਹਨੂੰ, ਬਿਰਲਾਂ ਦੇ ਵਿੱਚੋਂ ਇਹਨਾਂ ਨੂੰ ਨਹੀਂ ਮਾਰਾਂਗੇ ਬੱਚ ਨੂੰ, ਓਨਾ ਚਿਰ ਸਾਡੇ ਚਿੱਚੜ ਖਤਮ ਨਹੀਂ ਹੁੰਦੇ ਡੰਗਰਾਂ ਤੋਂ। ਚਾਹੇ ਅਸੀਂ ਕਿੰਨੇ ਟੀਕੇ ਲਾਈ ਜਾਈਏ, ਟੀਕਿਆਂ ਦਾ ਨੁਕਸਾਨ ਹੈ ਡੰਗਰਾਂ ਨੂੰ। ਦਵਾਈ ਮਾਰਦੇ ਹਾਂ, ਸਪਰੇਅ ਉਹਨਾਂ ਦੇ ਉੱਤੇ, ਉਹਦਾ ਵੀ ਨੁਕਸਾਨ ਹੈ। ਇੱਕ ਜਿਹੜੀ ਖੇਤਾਂ ਵਾਲੀ ਦਵਾਈ ਹੈ, ਉਹ ਭੁੱਲ ਕੇ ਵੀ ਡੰਗਰ ਦੇ ਲਵੇ ਨਹੀਂ ਲਾਉਣੀ ਚਾਹੀਦੀ। ਜਿਹੜੀ ਕੋਈ ਡੰਗਰਾਂ ਵਾਸਤੇ ਦਵਾਈ ਆਉਂਦੀ ਹੈ, ਉਹੀ ਲੈ ਕੇ ਆਉਣੀ ਚਾਹੀਦੀ ਹੈ। ਜਦੋਂ ਆਪਾਂ ਜੜ੍ਹਾਂ 'ਚੋਂ ਖਤਮ ਕਰ ਦਾਂਗੇ, ਫਿਰ ਉਸ ਤੋਂ ਬਾਅਦ ਇਹ ਟੀਕਾ ਜਾਂ ਦਵਾਈ ਕੰਮ ਕਰਦੀ ਹੈ। ਜੇ ਆਪਾਂ ਟੀਕੇ ਲਾਈ ਜਾਵਾਂਗੇ ਡੰਗਰਾਂ ਦੇ, ਤੇ ਜੜ੍ਹ 'ਚੋਂ ਫੇਰ ਚੜ੍ਹ ਜਾਂਦੇ ਨੇ, ਕਿਉਂਕਿ ਇਹਨਾਂ ਦਾ ਵਾਧਾ ਜ਼ਿਆਦਾ ਹੁੰਦਾ, ਬੱਚੇ ਬਾਹਲੇ ਦਿੰਦੇ ਨੇ ਇਹ, ਤੇ ਫੇਰ ਡੰਗਰ ਸਾਡਾ ਭਰ ਜਾਂਦਾ ਚਾਰ ਦਿਨਾਂ ਬਾਅਦ। ਸਾਨੂੰ ਇਸ ਤਰ੍ਹਾਂ ਬਿਰਲਾਂ ਦੇ ਵਿੱਚੋਂ ਇਹ ਜ਼ਰੂਰ ਖਤਮ ਕਰਨੇ ਪੈਣਗੇ, ਫੇਰ ਇਹਨਾਂ ਦਾ ਖਾਤਮਾ ਹੁੰਦਾ। ਸੋ ਵੀਡੀਓ ਨੂੰ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ, ਛੋਟਾ ਵੱਡਾ ਮਸਲਾ ਇਹ ਚਿੱਚੜਾਂ ਦਾ। ਖਾਸ ਕਰਕੇ ਗਾਈਆਂ 'ਤੇ ਵੱਧ ਹੁੰਦੇ ਨੇ। ਜੇ ਇੱਕ ਗਊ ਵੀ ਆਪਣੇ ਡੱਕੀ ਹੋਵੇ ਤਾਂ ਸਾਰੇ ਡੰਗਰ ਭਰ ਜਾਂਦੇ ਨੇ। ਇੱਥੇ ਖੇਲ 'ਤੇ ਆਪਣੇ ਬਹੁਤ ਜ਼ਿਆਦਾ ਬੱਚ ਹੁੰਦਾ, ਕਿਉਂਕਿ ਥਵੇ ਥੱਲੇ ਵੜ ਜਾਂਦੇ ਨੇ ਚਿੱਚੜ। ਜਦੋਂ ਪਸ਼ੂ ਪਾਣੀ ਪੀਣ ਆਉਂਦਾ, ਉਹਦੀ ਗਰਦਨ ਨਾਲ ਟੱਚ ਹੋ ਕੇ ਉਹਦੇ ਨਾਲ ਚੜ੍ਹ ਜਾਂਦੇ ਨੇ। ਕਈ ਵਾਰੀ ਆਪ ਵੀ ਪਾਣੀ ਪਾਉਂਦੇ ਹਾਂ ਖੇਲ 'ਚੋਂ ਤਾਂ ਕੱਪੜਿਆਂ 'ਤੇ ਲੱਗ ਜਾਂਦੇ ਨੇ। ਸੋ ਵੀਡੀਓ ਦੇਖਣ ਵਾਲੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।